ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਬੜੇ ਹੀ ਅਸੀਂ ਸੇਲ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ, ਕਿਉਂਕਿ ਸੀਜ਼ਨ ਜਾ ਰਿਹਾ ਜੀ, ਤੁਹਾਡੇ ਲਈ ਬਹੁਤ ਵਧੀਆ ਮੌਕਾ, ਤੁਸੀਂ ਸੇਲ ਪ੍ਰਾਈਸ ਦੇ ਵਿੱਚ ਤੁਸੀਂ ਉਹ ਵਧੀਆ ਸੂਟ ਸਾਡੇ ਕੋਲੋਂ ਬ੍ਰਾਂਡਡ ਸੂਟ ਲੈ ਸਕਦੇ ਹੋ। ਠੀਕ ਹੈ, ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੇਲ ਪ੍ਰਾਈਸ ਸੂਟ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਜੀ ਰਾਮਟੈਕਸ ਦਾ ਸ਼ਿਲਕ ਪਸ਼ਮੀਨਾ। ਠੀਕ ਹੈ ਜੀ, ਜਿਹਦੇ ਉੱਪਰ ਅਸੀਂ ਵਰਕ ਕਰਵਾਉਣੇ ਆ, ਹੈਂਡ ਵਰਕ ਕਰਵਾਉਣੇ ਆ ਜੀ। ਰਾਮਟੈਕਸ ਦਾ ਸ਼ਿਲਕ ਪਸ਼ਮੀਨਾ, ਇਹ ਵੀ ਅਸੀਂ ਸੇਲ ਪ੍ਰਾਈਸ ਲੈ ਕੇ ਆਏ ਆ। ਬਾਕੀ ਤੁਹਾਨੂੰ ਰਾਮਟੈਕਸ ਦੇ ਪਸ਼ਮੀਨੇ ਦੇ ਸੂਟ ਵੀ ਸੇਲ ਵਿੱਚ ਲੈ ਕੇ ਆਏ ਆ। ਇੱਕ VELVET ਦੇ ਸ਼ਾਲ ਨਾਲ ਸੂਟ ਲੈ ਕੇ ਆਏ, ਉਹ ਵੀ ਸੇਲ ਪ੍ਰਾਈਸ ਦੇ ਵਿੱਚ ਲੱਗਣਗੇ ਜੀ। ਠੀਕ ਹੈ ਜੀ, ਅਸੀਂ ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਆ VELVET ਪੰਜ ਮੀਟਰ ਦੀ ਕੱਟ ਵਿੱਚ, ਜਿਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ, ਲੈਸ ਲਾ ਕੇ ਡਿਜ਼ਾਈਨਿੰਗ ਕਰ ਸਕਦੇ ਹੋ ਜੀ। ਉਹ ਵੀ ਅਸੀਂ ਤੁਹਾਡੇ ਵਾਸਤੇ ਸੇਲ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਵੀਡੀਓ ਅਸੀਂ ਲੱਗੇ ਕਰਨ ਸਟਾਰਟ। ਤੇ ਜਿਹੜੀ ਸਾਡੀ ਲੋਕੇਸ਼ਨ ਹੈ, ਬਹੁਤ ਸਾਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ ਜੀ। ਅਸੀਂ ਬੋਹਾ ਰੋਡ ਤੇ ਸਾਡੀ ਸ਼ਾਪ ਹੈ ਜੀ, District Mansa Budhlada ਤੇ ਬੋਹਾ ਰੋਡ ਤੇ ਸਾਡੀ ਸ਼ਾਪ ਹੈ। ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਮੈਨੂੰ ਕਾਲ ਕਰਕੇ ਮੇਰੀ ਸ਼ਾਪ ਤੇ ਮੈਨੂੰ ਵਿਜ਼ਿਟ ਕਰ ਸਕਦੇ ਹੋ। ਲਓ ਜੀ, ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਇਹ ਟੂ ਟੋਨ ਪਸ਼ਮੀਨਾ ਲੈ ਕੇ ਆਏ ਆ, ਰਾਮਟੈਕਸ ਦਾ ਪਸ਼ਮੀਨਾ ਰਹਿਣ ਵਾਲਾ ਜੀ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਸਾਢੇ ਅੱਠ ਸੌ। ਦੇਖੋ ਜੀ, ਗਿਆਰਾਂ ਸੌ ਵਾਲਾ ਸੂਟ ਅੱਜ ਤੁਹਾਨੂੰ ਬਹੁਤ ਹੀ ਸੇਲ ਪ੍ਰਾਈਸ ਦੇ ਵਿੱਚ ਦੇ ਰਹੇ ਆ। ਟੂ ਟੋਨ ਸ਼ਿਲਕ ਪਸ਼ਮੀਨਾ ਦੇ ਰਹੇ ਰਾਮਟੈਕਸ ਦਾ ਸਿਰਫ ਸਾਢੇ ਅੱਠ ਸੌ ਦੇ ਵਿੱਚ। ਬਹੁਤ ਵਧੀਆ ਮੌਕਾ ਜੀ ਤੁਹਾਡੇ ਵਾਸਤੇ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਸੂਟ ਬੁੱਕ ਕਰ ਲਓ ਜੀ। ਕਲਰ ਰਹਿਣਗੇ ਬੜੇ ਪਿਆਰੇ ਜੀ। ਇਹ ਵਾਲਾ ਕਲਰ ਦੇਖੋ ਜੀ, ਬਹੁਤ ਹੀ ਸੋਹਣਾ ਕਲਰ ਹੈ। ਠੀਕ ਹੈ ਜੀ, ਇਹਦੇ ਵਿੱਚ ਸੈਲਫ ਦੇ ਵਿੱਚ ਵੀ ਰਹੂਗਾ ਤੇ ਟੂ ਟੋਨ ਪਸ਼ਮੀਨਾ ਵੀ ਰਹੂਗਾ। ਰਾਮਟੈਕਸ ਦੇ ਸੂਟ ਰਹਿਣ ਵਾਲੇ ਆ ਜੀ ਇਹ। ਠੀਕ ਹੈ ਜੀ, ਰਾਮਟੈਕਸ ਦੀ ਕੋਈ ਜ਼ਿਆਦਾ ਆਪਾਂ ਨੂੰ ਐਕਸਪਲੇਨ ਕਰਨ ਦੀ ਕੋਈ ਲੋੜ ਨਹੀਂ ਹੁੰਦੀ ਕਿ ਕਿੱਦਾਂ ਦਾ ਸਟੱਫ ਹੈ। ਦੇਖੋ, ਇਹ ਸੈਲਫ ਪ੍ਰਿੰਟ ਦੇ ਵਿੱਚ ਵੀ ਰਹੂਗਾ ਤੇ ਟੂ ਟੋਨ ਪਸ਼ਮੀਨਾ ਰਹਿਣ ਵਾਲਾ। ਇਹ ਵਾਲਾ ਰਹੂਗਾ ਜੀ ਮੋਰ ਪੰਖੀਆ ਕਲਰ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ, ਇੱਕ ਇੱਕ ਸੂਟ ਸਾਡੇ ਕੋਲੇ ਬਾਕੀ ਹੈ ਜੀ ਇਹ। ਠੀਕ ਹੈ ਜੀ, ਇਹ ਟੂ ਟੋਨ ਪਸ਼ਮੀਨਾ ਰਾਮਟੈਕਸ ਦਾ ਤੇ ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਜੀ। ਬਹੁਤ ਵਧੀਆ ਤੁਹਾਡੇ ਵਾਸਤੇ ਮੌਕਾ ਰਹਿਣ ਵਾਲਾ ਜੀ। ਸਿਰਫ ਇੱਕ ਇੱਕ ਸੂਟ ਬਾਕੀ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲੇ ਸਾਡੇ ਕੋਲੋਂ ਸੇਲ ਪ੍ਰਾਈਸ ਦਾ ਲਾਭ ਲੈ ਸਕਦੇ ਹੋ। ਅੱਜ ਵਾਲਾ ਜਿਹੜਾ ਇਹ ਵਾਲਾ ਪੀਸ ਰਹੂਗਾ ਜੀ, ਇਹ ਵੀ ਗ੍ਰੀਨ ਕਲਰ ਦੇ ਮੂੰਗੀਆ ਜਿਹਾ ਕਲਰ ਰਹਿਣ ਵਾਲਾ ਜੀ, ਟੂ ਟੋਨ ਪਸ਼ਮੀਨਾ ਜੀ ਇਹ ਵੀ। ਠੀਕ ਹੈ, ਇਹ ਵੀ ਸੈਲਫ ਦੇ ਵਿੱਚ ਰਹੂਗਾ। ਨਜ਼ਦੀਕ ਤੋਂ ਦੇਖੋ ਜੀ, ਇਹਦੀ ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ ਜੀ ਅਸੀਂ, ਬਿਲਕੁਲ ਨਜ਼ਦੀਕ ਤੋਂ ਦੇਖੋ ਜੀ, ਇਹ ਵੀ ਸੈਲਫ ਦੇ ਵਿੱਚ ਰਹਿਣ ਵਾਲਾ ਹੈ। ਨਾਲੇ ਸੈਲਫ ਹੈ ਜੀ, ਕਿਉਂਕਿ ਸੈਲਫ ਸੌ ਰੁਪਏ ਮਹਿੰਗਾ ਹੁੰਦਾ, ਅਸੀਂ ਤੁਹਾਨੂੰ ਸਿਰਫ ਸੇਮ ਪ੍ਰਾਈਸ ਵਿੱਚ ਦੇ ਰਹੇ ਹਾਂ ਜੀ। ਠੀਕ ਹੈ ਜੀ, ਸੈਲਫ ਦੇ ਵਿੱਚ ਰਾਮਟੈਕਸ ਦੇ ਇਹ ਰਹਿਣ ਵਾਲੇ ਆ ਸੂਟ, ਟੂ ਟੋਨ ਪਸ਼ਮੀਨਾ ਜੀ, ਸਿਰਫ ਸਾਢੇ ਅੱਠ ਸੌ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਜਲਦੀ ਜਲਦੀ ਆਪਣੀ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਆਊਗਾ ਜੀ ਇੱਕ ਮਸਟਰਡ, ਦੇਖੋ ਜੀ, ਇਹ ਵੀ ਟੂ ਟੋਨ ਹੈ ਜੀ। ਠੀਕ ਹੈ ਜੀ, ਬਲੈਕਿਸ਼ ਵੀ ਆ ਰਿਹਾ ਇਹਦੇ ਵਿੱਚ ਤੇ ਮਸਟਰਡ ਸ਼ੇਡ ਵੀ ਆ ਰਿਹਾ। ਸ਼ਾਈਨਿੰਗ ਵਾਲਾ ਸਟੱਫ ਹੁੰਦਾ ਜੀ, ਰਾਮਟੈਕਸ ਦਾ ਰਹੂਗਾ ਜੀ ਇਹ। ਮਸਟਰਡ ਸ਼ੇਡ ਰਹਿਣ ਵਾਲਾ। ਕਈ ਵਾਰੀ ਕਲਰ ਆ ਰਿਹਾ ਡਲ, ਮਸਟਰਡ ਸ਼ੇਡ ਡਲ ਆਉਂਦਾ ਜੀ, ਪਰ ਇਹ ਜਿਹੜਾ ਕਲਰ ਹੈ ਮਸਟਰਡ ਸ਼ੇਡ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਹੁੰਦਾ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ।
ਹਾਂਜੀ, ਇਹ ਵਾਲਾ ਰਹੂਗਾ ਜੀ ਬਲੂ ਸ਼ੇਡ ਦੇ ਵਿੱਚ। ਠੀਕ ਹੈ ਜੀ, ਬਲੂ ਸ਼ੇਡ ਦੇ ਵਿੱਚ ਰਹੂਗਾ, ਰਾਮਟੈਕਸ ਦਾ ਪਸ਼ਮੀਨਾ ਰਹਿਣ ਵਾਲਾ ਜੀ। ਸਟੈਂਪ ਲੱਗੀ ਤੁਸੀਂ ਦੇਖ ਸਕਦੇ ਹੋ, ਟੂ ਟੋਨ ਪਸ਼ਮੀਨਾ ਰਹੂਗਾ ਜੀ। ਗਿਆਰਾਂ ਸੌ ਵਾਲਾ ਤੁਹਾਨੂੰ ਸਾਢੇ ਗਿਆਰਾਂ ਸੌ ਵਾਲਾ ਸੂਟ ਅੱਜ ਦੇ ਰਹੇ ਹਾਂ ਜੀ ਤੁਹਾਨੂੰ ਸਿਰਫ ਸਾਢੇ ਅੱਠ ਸੌ ਦੇ ਵਿੱਚ, ਸੇਲ ਪ੍ਰਾਈਸ ਆ ਜੀ। ਬੜਾ ਸੋਹਣਾ ਮੌਕਾ ਤੁਹਾਡੇ ਵਾਸਤੇ ਇਹ ਵਾਲੇ ਸੂਟ ਲੈਣ ਦਾ। ਆਉਂਦੀ ਸਰਦੀ ਲਈ ਜੀ ਤੁਸੀਂ ਇਹਨੂੰ ਉੱਪਰ ਵਰਕ ਕਰਵਾ ਸਕਦੇ ਹੋ, ਆਉਂਦੀ ਸਰਦੀ ਲਈ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਬੜਾ ਸੋਹਣਾ ਮੌਕਾ ਆ ਰਿਹਾ ਤੁਹਾਡੇ ਸੇਲ ਦਾ, ਲੈ ਸਕਦੇ ਹੋ ਜੀ ਸਾਡੇ ਕੋਲੋਂ। ਇਹ ਵਾਲਾ ਸੂਟ ਰਹੂਗਾ ਰਾਮਟੈਕਸ ਦਾ ਪਸ਼ਮੀਨੇ ਦੇ। ਠੀਕ ਹੈ ਜੀ, ਰਾਮਟੈਕਸ ਦੇ ਪਸ਼ਮੀਨੇ ਦੇ ਸੂਟ ਰਹਿਣ ਵਾਲੇ ਆ ਜੀ। ਨਾਲ ਹੀ ਤੁਹਾਨੂੰ ਸੈਲਫ ਦੇ ਵਿੱਚ ਮਿਲਣ ਵਾਲੀ ਆ ਬਾਟਮ। ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਬਾਟਮ ਸੈਲਫ ਦੇ ਵਿੱਚ ਹੀ। ਬਾਟਮ ਵੀ ਤੁਹਾਨੂੰ ਰਾਮਟੈਕਸ ਦੀ ਮਿਲੂਗੀ। ਠੀਕ ਹੈ ਜੀ, ਬਾਟਮ ਵੀ ਤੁਹਾਨੂੰ ਰਾਮਟੈਕਸ ਦੀ ਮਿਲਣ ਵਾਲੀ ਹੈ ਤੇ ਸ਼ਰਟ ਵੀ ਰਾਮਟੈਕਸ ਦੀ ਮਿਲਣ ਵਾਲੀ ਹੈ। ਪ੍ਰਾਈਸ ਸਿਰਫ ਰਹਿਣ ਵਾਲਾ ਸੱਤ ਸੌ। ਇਹਦੇ ਵਿੱਚ ਇੱਕ ਲੈ ਕੇ ਆਏ ਜਿਓਮੈਟਰੀਕਲ ਕਲਰ। ਠੀਕ ਹੈ ਜੀ, ਇਹ ਜਿਓਮੈਟਰੀਕਲ ਪ੍ਰਿੰਟ ਰਹਿਣ ਵਾਲਾ ਜੀ ਇਹਦਾ। ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਜੌਬ ਕਰਦੀਆਂ ਉਹ ਐਦਾਂ ਦੇ ਪ੍ਰਿੰਟ ਜ਼ਿਆਦਾ ਪਸੰਦ ਕਰਦੀਆਂ ਫਲਾਵਰ ਨਾਲੋਂ। ਚੈੱਕ ਕਰੋ ਜੀ, ਇਹਦੀ ਬਾਟਮ ਵੀ ਰਾਮਟੈਕਸ ਦੀ ਰਹੂਗੀ, ਸਟੈਂਪ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਵਾਲਾ ਅਗਲਾ ਕਲਰ ਚੈੱਕ ਕਰੋ ਜੀ, ਇਹ ਮਿਲੂਗਾ ਤੁਹਾਨੂੰ ਪਰਪਲ ਸ਼ੇਡ ਦੇ ਵਿੱਚ, ਰਾਮਟੈਕਸ ਦੇ ਸੂਟ ਰਹੂਗਾ। ਲਾਸਟ ਪੀਸ ਹੈ ਜੀ ਸਾਡੇ ਕੋਲੇ, ਸਿਰਫ ਪ੍ਰਾਈਸ ਰਹਿਣ ਵਾਲੀ ਹੈ ਸੱਤ ਸੌ ਦੇ ਵਿੱਚ। ਠੀਕ ਹੈ ਜੀ, ਸੇਲ ਪ੍ਰਾਈਸ ਦਾ ਤੁਹਾਡੇ ਵਾਸਤੇ ਬਹੁਤ ਵਧੀਆ ਮੌਕਾ ਜੀ। ਸਿਰਫ ਸੱਤ ਸੌ ਦੇ ਵਿੱਚ ਤੁਹਾਨੂੰ ਗਰਮ ਚੈੱਕ ਵਾਲਾ ਸੂਟ ਮਿਲ ਰਿਹਾ ਰਾਮਟੈਕਸ ਦਾ। ਬਾਟਮ ਵੀ ਰਾਮਟੈਕਸ ਦੀ ਰਹਿਣ ਵਾਲੀ ਹੈ ਤੇ ਸ਼ਰਟ ਵੀ ਰਾਮਟੈਕਸ ਦੀ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇੱਕ ਕਲਰ ਤੁਹਾਨੂੰ ਇਹਦੇ ਵਿੱਚ ਹੋਰ ਮਿਲੂਗਾ ਫਰੋਜੀ ਸ਼ੇਡ। ਚੈੱਕ ਕਰੋ ਜੀ, ਇੱਕ ਤੁਹਾਨੂੰ ਫਰੋਜੀ ਮਿਲਣ ਵਾਲਾ ਜੀ ਇਹਦੇ ਵਿੱਚ। ਠੀਕ ਹੈ ਜੀ, ਬਾਟਮ ਵੀ ਤੁਹਾਨੂੰ ਰਾਮਟੈਕਸ ਦੀ ਮਿਲੂਗੀ, ਚੈੱਕ ਪਸ਼ਮੀਨਾ ਰਹੂਗਾ, ਪ੍ਰਾਈਸ ਸਿਰਫ ਸੱਤ ਸੌ ਰਹਿਣ ਵਾਲਾ ਜੀ। ਠੀਕ ਹੈ, ਅੱਜ ਅਸੀਂ ਬੜੀ ਸੋਹਣੀ ਸੇਲ ਦਾ ਮੌਕਾ ਲਾਇਆ ਸੀ ਤੁਹਾਡੇ ਵਾਸਤੇ, ਇਹਦਾ ਤੁਸੀਂ ਲਾਭ ਲੈ ਸਕਦੇ ਹੋ ਜੀ ਇਹਨਾਂ ਸੂਟਾਂ ਦਾ। ਹਜ਼ਾਰ ਰੁਪਏ ਵਾਲਾ ਸੂਟ ਤੁਹਾਨੂੰ ਸਿਰਫ ਦੇ ਰਹੇ ਹਾਂ ਅਸੀਂ ਸੱਤ ਸੌ ਦੇ ਵਿੱਚ। ਠੀਕ ਹੈ ਜੀ, ਅਗਲਾ ਚੈੱਕ ਕਰੋ ਜੀ, ਜਿਓਮੈਟਰੀਕਲ ਪ੍ਰਿੰਟ ਹੈ ਇਹਦਾ, ਲਾਈਟ ਜਿਹਾ ਲਵੈਂਡਰ ਕਲਰ ਆਊਗਾ ਜੀ ਇਹ। ਇਹ ਵਾਲੀ ਆਊਗੀ ਰਾਮਟੈਕਸ ਦੀ ਬਾਟਮ। ਠੀਕ ਹੈ ਜੀ, ਸੈਲਫ ਦੇ ਵਿੱਚ ਬਣੀ ਹੋਈ ਹੈ ਰਾਮਟੈਕਸ ਦੀ ਬਾਟਮ, ਦੇਖ ਸਕਦੇ ਹੋ। ਬਾਟਮ ਉੱਪਰ ਵੀ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ ਜੀ। ਠੀਕ ਹੈ ਜੀ, ਸੈਲਫ ਦੇ ਵਿੱਚ ਹੈ, ਪ੍ਰਾਈਸ ਸਿਰਫ ਸੱਤ ਸੌ ਰਹਿਣ ਵਾਲਾ ਜੀ। ਇਸ ਤੋਂ ਅੱਗੇ ਤੁਹਾਨੂੰ ਅਸੀਂ ਸੂਟ ਦਿਖਾਉਣ ਲੱਗੇ ਹਾਂ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ VELVET ਦਾ ਸੂਟ ਰਹੂਗਾ ਜੀ ਸਾਢੇ ਤਿੰਨ ਮੀਟਰ ਦੀ ਕੱਟ ਦੇ ਵਿੱਚ। ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ, ਪ੍ਰਾਈਸ ਰਹੂਗਾ ਸਿਰਫ ਚਾਰ ਸੌ ਅੱਸੀ। ਸੇਲ ਹੈ ਜੀ, ਬਹੁਤ ਵਧੀਆ ਸੇਲ ਹੈ ਤੁਹਾਡੇ ਵਾਸਤੇ। ਇਹ ਵਾਲਾ ਚੈੱਕ ਕਰੋ ਜੀ, VELVET ਦਾ ਸੂਟ ਰਹਿਣ ਵਾਲਾ ਜੀ ਇਹ। ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ, ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ ਚਾਰ ਸੌ ਅੱਸੀ। ਚਾਰ ਸੌ ਅੱਸੀ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਸੂਟ, ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ।
ਠੀਕ ਹੈ ਜੀ, ਸ਼ਾਲ ਰਹਿਣ ਵਾਲਾ ਗਰਮੀ ਤੇ ਸਿਰਫ ਚਾਰ ਸੌ ਅੱਸੀ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। VELVET ਸਟਾਫ ਰਹਿਣ ਵਾਲਾ ਜੀ ਇਹ। ਅਗਲਾ ਕਲਰ ਚੈੱਕ ਕਰੋ ਜੀ, ਇਹ ਇਹ ਵਾਲਾ ਕਲਰ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਸਕਿਨ ਸ਼ੇਡ ਦੇ ਵਿੱਚ ਆਊਗਾ। ਬਹੁਤ ਗਰਮ ਸੂਟ ਹੈ, ਬਹੁਤ ਫਾਈਨ ਸੂਟ ਰਹਿਣ ਵਾਲੇ ਆ ਜੀ। ਸਰਦੀ ਦੇ ਵਿੱਚ ਸੇਲ ਤੁਹਾਡੇ ਵਾਸਤੇ ਲਾ ਦਿੱਤੀ ਅਸੀਂ, ਪ੍ਰਾਈਸ ਸਿਰਫ ਲੈ ਕੇ ਆਏ ਆ ਚਾਰ ਸੌ ਅੱਸੀ। ਦੇਖੋ ਜੀ, ਇਹ ਵਾਲਾ ਰਹੂਗਾ ਸ਼ਾਲ, VELVET ਦਾ ਹੀ ਸ਼ਾਲ ਰਹਿਣ ਵਾਲਾ ਜੀ। ਪ੍ਰਾਈਸ ਸਿਰਫ ਰਹੂਗੀ ਚਾਰ ਸੌ ਅੱਸੀ। ਬਹੁਤ ਸੋਹਣਾ ਮੌਕਾ ਜੀ, ਲੈ ਸਕਦੇ ਹੋ ਤੁਸੀਂ ਇਹਦਾ ਲਾਭ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ ਕਲਰ, ਦੇਖੋ ਜੀ ਇਹ ਵਾਲਾ ਕਲਰ ਚੈੱਕ ਕਰੋ ਜੀ। ਇਹ ਵਾਲਾ ਰਹੂਗਾ ਇਹਦੇ ਨਾਲ ਸ਼ਾਲ, VELVET ਦਾ ਹੀ ਸ਼ਾਲ ਰਹਿਣ ਵਾਲਾ। ਦੇਖੋ ਬੜਾ ਪਿਆਰਾ ਜਿਹਾ ਪੀਸ ਰਹੂਗਾ ਸ਼ਾਲ, ਇਹ ਵਾਲਾ ਸ਼ਾਲ ਰਹੂਗਾ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਸਿਰਫ ਚਾਰ ਸੌ ਅੱਸੀ, ਚਾਰ ਸੌ ਅੱਸੀ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਸ਼ਾਲ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ, ਬੜੀ ਸੋਹਣੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਸ਼ਾਲ ਦੀ, ਦੇਖੋ ਜੀ। ਠੀਕ ਹੈ ਜੀ, ਸਿਰਫ ਚਾਰ ਸੌ ਅੱਸੀ ਦੇ ਵਿੱਚ ਲੈ ਸਕਦੇ ਹੋ। ਇਹ ਵਾਲਾ ਸੂਟ ਦੇਖੋ ਜੀ, ਇਹ ਕੋਟਰਾਈਜ਼ ਦਾ ਸੂਟ ਰਹਿਣ ਵਾਲਾ। ਚੈੱਕ ਕਰੋ, ਇੱਕ ਲਾਸਟ ਪੀਸ ਸਾਡੇ ਕੋਲੇ ਬਾਕੀ ਹੈ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਤਿੰਨ ਸੌ, ਤਿੰਨ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ VELVET ਲੈ ਕੇ ਆਏ ਜੀ ਨੌ ਹਜ਼ਾਰ ਵਾਲੀ, ਨੌ ਹਜ਼ਾਰ ਵਾਲੀ VELVET ਰਹਿਣ ਵਾਲੀ ਆ ਜੀ। ਪ੍ਰਾਈਸ ਲੈ ਕੇ ਆਏ ਸਿਰਫ ਜੈਨੂਅਲ ਜਿਹਾ, ਸੇਲ ਦੇ ਵਿੱਚ ਲਾਤੀ ਆ ਜੀ ਅਸੀਂ ਇਹ ਇਹ ਵਾਲੇ ਸੂਟ ਵੀ। ਵਰਕ ਕਰਵਾਓ, ਲੈਸ ਲਗਾਓ, ਜਿੱਦਾਂ ਮਰਜ਼ੀ ਰੈਡੀ ਕਰੋ। ਪੈਰਟ ਸ਼ੇਡ ਹੈ, ਗ੍ਰੀਨ ਮਹਿੰਦੀ ਸ਼ੇਡ ਹੈ, ਨੌ ਹਜ਼ਾਰ ਵਾਲੀ VELVET ਹੈ ਜੀ। ਉੱਪਰ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਸਟਾਫ ਬਹੁਤ ਹੀ ਫਾਈਨ ਰਹਿਣ ਵਾਲਾ, ਨੌ ਹਜ਼ਾਰ ਵਾਲੀ VELVET ਹੈ। ਪ੍ਰਾਈਸ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਦੇ ਵਿੱਚ ਤੁਸੀਂ VELVET ਦਾ ਸੂਟ ਲੈ ਸਕਦੇ ਹੋ ਜੀ। ਸੇਲ ਹੈ ਤੁਹਾਡੇ ਵਾਸਤੇ ਬਹੁਤ ਵੱਡੀ, ਸਿਰਫ ਸਾਢੇ ਛੇ ਸੌ ਦੇ ਵਿੱਚ VELVET ਦੇ ਸੂਟ ਤੁਸੀਂ ਲੈ ਸਕਦੇ ਹੋ। ਨੌ ਹਜ਼ਾਰ ਵਾਲੀ VELVET ਹੈ ਜੀ, ਕਲਰ ਚੈੱਕ ਕਰੀ ਚਲੋ। ਠੀਕ ਹੈ ਜੀ, ਸਿਰਫ ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ। ਨੌ ਹਜ਼ਾਰ ਵਾਲੀ VELVET ਹੈ। ਕਲਰ ਇੱਕ ਦੋ ਸਾਡੇ ਕੋਲੇ ਬਾਕੀ ਬਚੇ ਆ, ਅਸੀਂ ਉਹਨਾਂ ਦੀ ਸੇਲ ਲਗਾ ਦਿੱਤੀ ਹੈ ਜੀ। ਸਿਰਫ ਇੱਕ ਦੋ ਕਲਰ ਬਾਕੀ ਹੈ। ਇਹ ਵਾਲਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ, ਬੋਟਲ ਗ੍ਰੀਨ ਕਲਰ। ਡਲ ਆ ਰਿਹਾ ਜੀ, ਪਰ ਇਹ ਰਹਿਣ ਵਾਲਾ ਬਹੁਤ ਸਭ ਤੋਂ ਪਿਆਰਾ ਕਲਰ ਬੋਟਲ ਗ੍ਰੀਨ ਕਲਰ। ਇਹ ਵਾਲਾ ਆਊਗਾ ਜੀ ਮਾਊਸ ਸ਼ੇਡ ਦੇ ਵਿੱਚ, ਮਾਊਸ ਸ਼ੇਡ ਵੀ ਡਲ ਆ ਰਿਹਾ, ਪਰ ਇਹ ਮਾਊਸ ਸ਼ੇਡ ਦੇ ਵਿੱਚ ਆਊਗਾ। ਨੌ ਹਜ਼ਾਰ ਵਾਲੀ VELVET ਰਹਿਣ ਵਾਲੀ ਹੈ, ਮਾਊਸ ਸ਼ੇਡ ਆ ਜੀ ਇਹ, ਤੇ ਪ੍ਰਾਈਸ ਸਿਰਫ ਰਹੂਗਾ ਜੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ VELVET ਦੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਡਾਰਕ ਗ੍ਰੇ ਕਲਰ ਆਊਗਾ ਜੀ। ਠੀਕ ਹੈ ਜੀ, ਡਾਰਕ ਗ੍ਰੇ ਕਲਰ ਹੈ, ਪ੍ਰਾਈਸ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਸੂਟ। ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਮਸਟਰਡ ਸ਼ੇਡ ਦੇ ਵਿੱਚ, ਮਸਟਰਡ ਬਰਾਊਨ ਜਿਹਾ ਸ਼ੇਡ ਹੈ ਜੀ ਇਹ, ਪ੍ਰਾਈਸ ਸਿਰਫ ਸਾਢੇ ਛੇ ਸੌ। ਲਾਈਟ ਗ੍ਰੇ ਸ਼ੇਡ ਮਿਲੂਗਾ ਜੀ। ਵਰਕ ਬਹੁਤ ਸੋਹਣਾ ਹੋਣਾ ਐਦਾਂ ਦੇ ਕਲਰ ਉੱਪਰ, ਬਹੁਤ ਪਿਆਰਾ ਵਰਕ ਹੋਣਾ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਸਾਢੇ ਛੇ ਸੌ। ਇਹ ਵਾਲਾ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ, ਇਹ ਵੀ ਮਾਊਸ ਸ਼ੇਡ ਹੀ ਆਂਦਾ। ਮਾਊਸ ਵੀ ਦੋ ਤਰ੍ਹਾਂ ਦੇ ਹੁੰਦੇ ਆ ਜੀ। ਠੀਕ ਹੈ ਜੀ, ਇਹ ਵੀ ਮਾਊਸ ਸ਼ੇਡ ਦੇ ਵਿੱਚ ਹੀ ਆਂਦਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਸਿਰਫ ਪ੍ਰਾਈਸ ਆ ਪ੍ਰਾਈਸ ਰਹਿਣਾ ਸਾਢੇ ਛੇ ਸੌ, ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਥੋੜੇ ਜਿਹੇ ਪਲੇਨ ਪੀਸ, ਜਿਹੜੀਆਂ ਮੇਰੀਆਂ ਭੈਣਾਂ ਨੇ ਪਲੇਨ ਪੀਸ ਲੈਣੇ ਆ ਉਹ ਵੀ ਸਾਡੇ ਕੋਲੋਂ ਬਾਈ ਕਰ ਸਕਦੇ। ਇਹ ਵਾਲਾ ਕਲਰ ਸੀ, ਹੁਣ ਇਹ ਵਾਲਾ ਕਲਰ ਬਿਲਕੁਲ ਸਹੀ ਆ ਰਿਹਾ ਜੀ, ਚੈੱਕ ਕਰ ਸਕਦੇ ਹੋ। ਹਾਂਜੀ, ਅੱਜ ਦੇ ਰਹਿਣੇ ਆ ਪਲੇਨ ਪੀਸ ਖਾਦੀ ਦੇ ਵਿੱਚ ਜੀ, ਤੇ ਪ੍ਰਾਈਸ ਸਿਰਫ ਰਹਿਣ ਵਾਲੀ ਹੈ ਡੇਢ ਸੌ। ਇਹ ਵੀ ਤੁਹਾਡੇ ਵਾਸਤੇ ਸੇਲ ਦਾ ਮੌਕਾ ਜੀ। ਖਾਦੀ ਦੇ ਪੀਸ ਰਹਿਣਗੇ, ਸਟੱਫ ਤੁਸੀਂ ਚੈੱਕ ਕਰ ਸਕਦੇ ਹੋ, ਕੱਟ ਰਹੂਗੀ ਸਾਢੇ ਚਾਰ ਤੱਕ ਜੀ। ਦੇਖੋ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ, ਵਰਕ ਕਰਵਾਓ, ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰੋ, ਕਲਰ ਚੈੱਕ ਕਰੀ ਚਲੋ ਜੀ। ਠੀਕ ਹੈ ਜੀ, ਸਿਰਫ ਪ੍ਰਾਈਸ ਰਹੂਗੀ ਡੇਢ ਸੌ, ਡੇਢ ਸੌ ਦੇ ਵਿੱਚ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਬਹੁਤ ਪਿਆਰੇ ਕਲਰ ਰਹਿਣ ਵਾਲੇ ਆ, ਚੈੱਕ ਕਰੋ ਜੀ। ਇਹ ਵਾਲਾ ਆਊਗਾ ਰੈਸਟ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਲਾਈਟ ਲਾਈਟ ਫਰੋਜੀ ਸ਼ੇਡ ਹੈ, ਗਾਜਰੀ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਅਨੀਅਨ ਸ਼ੇਡ ਆ, ਲਾਈਟ ਜਿਹਾ ਪੀਚ ਸ਼ੇਡ ਆਊਗਾ ਜੀ। ਇਹ ਇਹ ਬਲੂ ਸ਼ੇਡ ਆਊਗਾ ਜੀ, ਬਲੂ ਸ਼ੇਡ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਇਹ ਗਾਜਰੀ ਸ਼ੇਡ ਆਊਗਾ ਜੀ। ਇਹ ਬਰਬਰੀ ਦੇ ਵਿੱਚ ਹੈ, ਗੋਲਡ ਬਰਬਰੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਆਊਗਾ ਪਿਸਤਾ ਕਲਰ। ਠੀਕ ਹੈ ਜੀ, ਪਿਸਤਾ ਕਲਰ ਆਊਗਾ, ਆਫ ਵਾਈਟ ਆਊਗਾ ਜੀ, ਮੈਚਿੰਗ ਲੈ ਸਕਦੇ ਹੋ ਕਿਸੇ ਵੀ ਨਾਲ ਆਫ ਵਾਈਟ ਦੀ। ਇਹ ਵਾਲਾ ਆਊਗਾ ਵਾਈਨ ਸ਼ੇਡ ਦੇ ਵਿੱਚ, ਆਫ ਵਾਈਟ ਦੀ ਕਿਸੇ ਨਾਲ ਮੈਚਿੰਗ ਕਰਕੇ ਤੁਸੀਂ ਸੂਟ ਬਣਾ ਸਕਦੇ ਹੋ। ਲਾਈਟ ਜਾਂ ਮਹਿੰਦੀ ਸ਼ੇਡ ਆ ਜੀ। ਠੀਕ ਹੈ ਜੀ, ਲਾਈਟ ਮਹਿੰਦੀ ਸ਼ੇਡ ਆਊਗਾ। ਇਸ ਤੋਂ ਅੱਗੇ ਆਊਗਾ ਜੀ ਪੀਚ ਕਲਰ, ਗਾਜਰੀ ਸ਼ੇਡ ਆਊਗਾ ਜੀ। ਇਹ ਵਾਲਾ ਪੀਸ ਚੈੱਕ ਕਰੋ, ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ, ਸਿਰਫ ਡੇਢ ਸੌ। ਇਹ ਵਾਲਾ ਬਲੂ ਸ਼ੇਡ ਦੇ ਵਿੱਚ ਆਊਗਾ, ਚੈੱਕ ਕਰੋ ਜੀ, ਗਾਜਰੀ ਸ਼ੇਡ ਚ ਆਉਣ ਵਾਲਾ ਹੈ, ਬਲੂ ਸ਼ੇਡ ਹੈ, ਬੋਟਲ ਗ੍ਰੀਨ ਕਲਰ ਆਊਗਾ। ਇਹ ਵਾਲਾ ਕਲਰ ਨਿਊ ਜਿਹਾ ਜਿਹੜਾ ਕਾਫੀ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ, ਮਾਊਸ ਸ਼ੇਡ ਆਊਗਾ ਜੀ ਤੇ ਲਾਈਟ ਜਾਂ ਮਹਿੰਦੀ ਸ਼ੇਡ ਆਊਗਾ ਜੀ। ਦੇਖੋ ਜੀ, ਮਹਿੰਦੀ ਸ਼ੇਡ। ਇਹ ਵਾਲਾ ਦੇਖੋ ਜੀ, ਇਹ ਵੀ ਤੁਹਾਨੂੰ ਮਿਲੂਗਾ ਆਬੂ ਤਾਈ ਦੇ ਵਿੱਚ, ਸਿਰਫ ਪ੍ਰਾਈਸ ਡੇਢ ਸੌ। ਇਹ ਵੀ ਡੇਢ ਸੌ ਦੇ ਵਿੱਚ ਰਹੂਗਾ ਕ੍ਰਸ਼ ਗੋਲਡ ਵਿੱਚ ਜੀ।
ਇਹਨਾਂ ਪੀਸਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਤੁਹਾਡਾ।